ਦੇ ਵੱਲੋਂ ਗਿਆਰਾਂ ਹਜ਼ਾਰ ਦਿੱਤਾ ਜਾਣਾ। ਆਹ ਨੌਜਵਾਨ ਵੇਖੋ ਸਾਹਮਣੇ ਫਰਮਾਨੇ ਵਾਲਾ ਦੇਸੀ, ਪਰ ਸ਼ੀਲੂ ਸ਼ੀਲੂ
ਤਾਂ ਪਤਾ ਨਹੀਂ ਲੱਗਦਾ, ਜੇ ਕਿਸੇ ਨੰਬਰ ਦਾ ਰੌਲਾ ਪੈ ਗਿਆ ਤੇ ਆਪਾਂ ਦੱਸਾਂਗੇ ਕੀ ਲੋਕਾਂ ਨੂੰ। ਇੱਧਰ ਸ਼ੀਲੂ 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 ਸ਼ੀਲੂ, ਇਹ ਬੂਰੀਆ ਸੀਸਰ, ਬੂਰੀਏ ਨੇ ਵੀ ਸਤਾਰਾਂ ਪਾਈਆਂ ਪਰ ਬੂਰੀਏ ਨੇ ਕੋਈ ਜੱਫਾ ਨਹੀਂ ਲਿਆ। ਸਤਾਰਾਂ ਚੋਂ ਸਤਾਰਾਂ ਨੰਬਰ ਬੱਲੋ ਮਾਜਰੇ ਦੇ ਖੇਡ ਮੇਲੇ ਦਾ ਬੈਸਟ ਰੇਡਰ ਬੂਰੀਆ ਸੀਸਰ। ਕਰੀ ਬੂਰੀਆ ਲਈ ਤਾੜੀਆਂ ਮਾਰਿਓ। ਵਨ ਮੈਨ ਆਰਮੀ, ਉੱਨੀ ਟੱਚ, ਪੰਜ ਜੱਫੇ, ਸ਼ੀਲੂ ਹਰਿਆਣਾ ਹਾਰਲੇ ਜਿੱਤ ਗਿਆ। ਸ਼ੀਲੂ ਲਈ ਤਾੜੀਆਂ ਮਾਰਿਓ ਜ਼ੋਰਦਾਰ।
ਕਹਿੰਦੇ ਬੱਲੋ ਮਾਜਰੇ ਦਾ ਮੇਲਾ ਕਹਿੰਦੇ ਹਰਿਆਣੇ ਵਾਲੇ ਜਿੱਤ ਗਏ। ਕੱਲ ਤੁਸੀਂ ਦੇਖ ਹੀ ਲਿੱਤਾ ਹੋਣਾ ਛੇ ਮਾਰਚ ਨੂੰ ਜਿਹੜਾ ਟੂਰਨਾਮੈਂਟ ਹੋਇਆ ਸੀ, ਜਿਹਦੇ ਵਿੱਚ ਮੈਂ ਕਹਿੰਦਾ ਹਾਰਲੇ ਫੇਰ ਹਰਿਆਣੇ ਨੂੰ ਚਲੇ ਗਏ। ਤੇ ਕੱਲ ਦੇ ਸੈਮੀ ਤੇ ਫਾਈਨਲ ਮੈਚ ਦੇਖ ਕੇ ਯਾਰ ਟੂਰਨਾਮੈਂਟ ਵੀ ਬੜਾ ਜ਼ਬਰਦਸਤ ਸੀ ਯਾਰ, ਅੱਤ ਕਰਾਤਾ ਬਾਬਿਓ। ਅਰੇਂਜਮੈਂਟ ਵੀ ਬਹੁਤ ਸੀ ਤੇ ਦੁਨੀਆ ਦਾ ਇਕੱਠ ਜਿਹੜਾ ਦੇਖ ਕੇ ਮੈਂ ਕਹਿੰਦਾ ਦਿਲ ਜਿੱਤ ਲਿਆ ਯਾਰ। ਤੇ ਉੱਥੋਂ ਦਾ ਟੂਰਨਾਮੈਂਟ ਕਹਿੰਦੇ ਸਫਲ ਹੋਇਆ, ਜਿਹਦੇ ਵਿੱਚ ਹਰਿਆਣੇ ਵਾਲੇ ਕਹਿੰਦੇ ਹਾਰਲੇ ਆਪਣੇ ਏਰੀਏ ਨੂੰ ਲੈ ਗਏ। ਇੱਕ ਤਾਂ ਹਰਿਆਣੇ ਦੇ ਵਿੱਚ ਕਹਿੰਦੇ ਸ਼ੀਲੂ ਜਾਫੀਆਂ ਦੇ ਵਿੱਚੋਂ ਲੈ ਗਿਆ ਤੇ ਬੂਰੀਆ ਸੀਸਰ ਕਹਿੰਦੇ ਰੇਡਰ ਦੇ ਵਿੱਚੋਂ ਲੈ ਗਿਆ। ਤੁਹਾਨੂੰ ਵੀ ਪਤਾ ਹਰਿਆਣੇ ਦੇ ਥੰਮ ਜਾਫੀ ਤੇ ਰੇਡਰ ਆ ਬਾਈ, ਜਿੱਥੇ ਇਹ ਟੀਮ ਦੇ ਵਿੱਚ ਖੇਡਦੇ ਹੁੰਦੇ ਆ ਤੇ ਮਜਾਲ ਆ ਯਾਰ ਕਹਿੰਦੇ ਟੀਮਾਂ ਨੂੰ ਕੁਛ ਹੋ ਜੇ। ਜਦੋਂ ਕਹਿੰਦੇ ਟੱਕਰ ਹੁੰਦੀ ਆ ਨਾ ਬੈਸਟਾਂ ਦੀ, ਜਦੋਂ ਹੁੰਦੀ ਆ ਹਾਰਲਿਆਂ ਦੀ, ਤਾਂ ਉੱਥੇ ਇਹ ਸੋਚਿਆ ਜਾਂਦਾ ਯਾਰ ਮੈਚ ਬਾਅਦ ਚੋਂ ਦੇਖਾਂਗੇ, ਪਰ ਸਾਡਾ ਸ਼ੀਲੂ ਦੇ ਨਾਲ ਟੱਕਰ ਆ। ਕਿਉਂਕਿ ਪਿਛਲੇ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਯਾਰ ਥੋੜਾ ਜਿਹਾ ਉਹਦੇ ਗਿੱਟੇ ਮੋਢੇ ਦੇ ਕਾਰਨ ਪ੍ਰੋਬਲਮ ਸੀ, ਪਰ ਵਾਹਿਗੁਰੂ ਦੀ ਮਿਹਰ ਸਦਕਾ ਅੱਜ ਉਹ ਥੋੜਾ ਜਿਹਾ ਨੱਬੇ ਪਰਸੈਂਟ ਫਿੱਟ ਹੋ ਗਿਆ। ਜੇ ਆਪਾਂ ਕਹਿ ਦਈਏ ਸੌ ਪਰਸੈਂਟ ਫਿੱਟ ਹੋ ਗਿਆ, ਸੌ ਪਰਸੈਂਟ ਉਹ ਫਿੱਟ ਨਹੀਂ ਹੋਇਆ, ਪਰ ਨੱਬੇ ਪਰਸੈਂਟ ਫਿੱਟ ਹੋਣ ਦੇ ਬਾਵਜੂਦ ਕਹਿੰਦੇ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਪੂਰੀ ਧੱਕ ਪਾਉਂਦੇ ਪਿਆ। ਕਹਿੰਦੇ ਸਾਰਿਆਂ ਤੋਂ ਵੱਧ ਪਸੰਦ ਕਹਿੰਦੇ ਲੋਕੀ ਕਰਨ ਵਾਲੇ ਸ਼ੀਲੂ ਬਣ ਗਿਆ ਬਾਈ। ਜਿੱਥੇ ਸ਼ੀਲੂ ਖੇਡੇ ਤੇ ਉੱਥੇ ਚੀਕਾਂ ਜਿਹਨੂੰ ਕਹਿੰਦੇ ਹੁੰਦੇ ਹਰਿਆਣੇ ਦੇ ਵਿੱਚ ਕਿਲਕੀਆਂ ਆਉਂਦੇ ਬਾਬਿਓ, ਪਰ ਪੰਜਾਬ ਦੇ ਵਿੱਚ ਕਹਿੰਦੇ ਲਲਕਾਰੇ ਵੱਜਦੇ ਜਦੋਂ ਗਰਾਊਂਡ ਦੇ ਵਿੱਚ ਐਂਟਰੀ ਹੁੰਦੀ ਹੈ ਨਾ, ਤਾਂ ਸ਼ੀਲੂ ਵੇਲੇ ਮੈਂ ਕਹਿੰਦਾ ਚੀਕਾਂ ਬੜੀਆਂ ਵੱਜਦੀਆਂ ਬਾਬੇ, ਸੁਲਤਾਨ ਵੇਲੇ ਚੀਕਾਂ ਵੱਜਦੀਆਂ, ਬੂਰੀਏ ਵੇਲੇ ਵੱਜਦੀਆਂ। ਤੇ ਅੱਜ ਕੱਲ ਲੋਕਾਂ ਦੀ ਪਸੰਦ ਜੱਗੂ ਹਾਕਮ ਵਾਲਾ ਵੀ ਹੋ ਗਿਆ। ਕੱਲ ਵੀ ਯਾਰ ਸੰਨੀ ਕਾਲੇ ਸੰਘਿਆਂ ਵਾਲੇ ਦੇ ਸੱਟ ਵੱਜੀ, ਬੜਾ ਦਿਲ ਨੂੰ ਦੁੱਖ ਜਿਹਾ ਲੱਗਿਆ ਯਾਰ, ਪਰ ਉਸ ਭਰਾ ਲਈ ਅਰਦਾਸ ਵੀ ਜ਼ਰੂਰ ਕਰਿਓ, ਕਿਉਂਕਿ ਬਈ ਤੁਹਾਡੇ ਪਿਆਰ ਦੇ ਨਾਲ ਉਹ ਪੰਜਾਬ ਦੇ ਵਿੱਚ ਖੇਡਣ ਆਉਂਦਾ। ਜਦੋਂ ਪੰਜਾਬ ਦੇ ਵਿੱਚ ਉਹਨੂੰ ਇੰਨਾ ਪਿਆਰ ਮਿਲਦਾ ਬਈ, ਜਦੋਂ ਹਰਿਆਣੇ ਵਾਲੇ ਸ਼ੋਰੇ ਨੂੰ ਤੁਸੀਂ ਪਿਆਰ ਕਰਦੇ ਆ ਤਾਂ ਬਾਬੇ ਉਹ ਮੱਲੋ ਮੱਲ ਪੰਜਾਬ ਦੇ ਵਿੱਚ ਉਹਦੇ ਪੈਰ ਪੱਟਣੇ ਸ਼ੁਰੂ ਹੋ ਜਾਂਦੇ ਆ। ਤੇ ਬੜੇ ਜਾਫੀ ਤਕੜੇ ਤੋਂ ਤਕੜੇ ਬੈਠੇ ਆ ਬਾਈ, ਬਹੁਤ ਜਾਫੀ ਮੈਂ ਕਹਿੰਦਾ ਤਕੜੇ ਹੋ ਕੇ ਚਲੇ ਗਏ ਆ, ਕਬੱਡੀ ਨੂੰ ਛੱਡ ਗਏ ਆ, ਕੋਈ ਖੇਡਦਾ ਪਿਆ ਉਹਨਾਂ ਦਾ ਵੀ ਨਾਮ ਚੋਟੀ ਤੇ ਹੀ ਰਹੂਗਾ ਬਾਬੇ, ਉਹਨਾਂ ਦਾ ਨਾਮ ਹਟਾਉਣਾ ਬਹੁਤ ਔਖਾ। ਜਿਵੇਂ ਬਿੱਟੂ ਦਗਾਲ ਹੋ ਗਿਆ ਬਾਬੇ, ਅਰਸ਼ ਚੋਲੇ ਵਾਲਾ ਇਸ ਟਾਈਮ ਟ੍ਰੈਂਡਿੰਗ 'ਚ ਪਾਲਾ ਹੋ ਗਿਆ ਬਾਬੇ, ਖੁਸ਼ੀ ਦੁੱਗਾ ਵਾਲਾ ਹੋ ਗਿਆ। ਐਵੇਂ ਦੇ ਯਾਰ ਜਾਫੀ ਕਦੇ ਵੀ ਖਤਮ ਨਹੀਂ ਹੁੰਦੇ ਹੁੰਦੇ, ਉਹ ਆਪਣੀ ਮਿਸਾਲ ਇੱਕ ਦੁਨੀਆ ਦੇ ਵਿੱਚ ਜ਼ਰੂਰ ਛੱਡ ਕੇ ਜਾਂਦੇ ਆ। ਤੇ ਕਲਸੀਆਂ ਵਾਲਾ ਵੀ ਕਹਿੰਦੇ ਜਲਦੀ ਤੋਂ ਜਲਦੀ ਵਾਪਸੀ ਹੋ ਰਹੀ ਹੈ, ਤੇ ਉਹ ਦੂਜੇ ਪਾਸੇ ਕਹਿੰਦੇ ਭੂਰੀ ਛੰਨਾ ਵਾਲਾ ਵੀ ਕੋਈ ਦੋ ਚਾਰ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਊਗਾ ਬਾਬਿਓ, ਕਿਉਂਕਿ ਉਹ ਐਡਾ ਤਕੜਾ ਰੇਡਰ ਆ ਬਾਬਿਓ, ਉਹ ਵੀ ਮੈਂ ਕਹਿੰਦਾ ਵੱਡੇ ਵੱਡੇ ਜਾਫੀਆਂ ਦਾ ਧੂੰਆਂ ਕਢਵਾ ਦਿੰਦਾ ਬਾਈ। ਇਸੇ ਤਰ੍ਹਾਂ ਪੈਂਦੀ ਰਹੀ ਕੋਈ। ਅੱਜ ਦੇ ਵੀ ਪੰਜਾਬ ਦੇ ਟੂਰਨਾਮੈਂਟ ਹੈਗੇ ਆ ਬਾਬਿਓ, ਉੱਥੇ ਅੱਜ ਤੱਕ ਦੇਖਦੇ ਆ ਕੌਣ ਪਾ ਕੇ ਜਾਂਦਾ ਬਾਬਿਓ। ਜੋ ਵੀ ਹਰਿਆਣੇ ਵਾਲੇ ਸ਼ੀਲੂ ਨੂੰ ਪਿਆਰ ਕਰਦਾ ਬਾਬਿਓ, ਉਹਨੂੰ ਵਧਾਈਆਂ ਜ਼ਰੂਰ ਦਈਓ। ਕਹਿੰਦੇ ਹਰਿਆਣੇ ਨੂੰ ਦੋ ਹਾਰਲੇ ਕਹਿੰਦੇ ਸ਼ੀਲੂ ਨੇ ਘਰੇ ਸੱਟ ਲਏ ਆ ਬਾਬਿਓ, ਕਿਉਂਕਿ ਪਹਿਲਾਂ ਵੀ ਇੱਕ ਹਾਰਲੇ ਜਿੱਤਿਆ ਸੀ ਤੇ ਇੱਕ ਕੱਲ ਉਹ ਬੱਲੋਮਾਜਰਾ ਦੇ ਵਿੱਚ ਜਿੱਤ ਗਿਆ, ਤੇ ਹੁਣ ਜਲਦੀ ਤੋਂ ਜਲਦੀ ਉਸ ਪਲੇਅਰ ਦੀ ਵਾਪਸੀ ਜ਼ਰੂਰ ਹੁੰਦੀ ਪਈ ਆ ਬਾਬਿਓ। ਪਰ ਆਪਾਂ ਅਰਦਾਸ ਜ਼ਰੂਰ ਕਰਿਆ ਕਰੀਏ, ਗਰਾਊਂਡਾਂ ਦੇ ਵਿੱਚ ਹਰ ਇੱਕ ਪਲੇਅਰ ਹੱਸਦਾ ਖੇਡਦਾ ਖੇਡੇ, ਕੋਈ ਸੱਟ ਫੇਟ ਤੋਂ ਪਰਮਾਤਮਾ ਦੂਰ ਰੱਖੇ, ਕਿਉਂਕਿ ਇਹੀ ਸਭ ਤੋਂ ਵੱਡੀ ਤੰਦਰੁਸਤੀ ਹੁੰਦੀ ਆ। ਹਾਰ ਜਿੱਤ ਤੇ ਬੈਸਟ ਨਿਕਲਣਾ ਉਹ ਪਰਮਾਤਮਾ ਦੇ ਹੱਥ ਹੁੰਦਾ, ਪਰ ਉਹਨਾਂ ਭਰਾਵਾਂ ਲਈ ਅਰਦਾਸ ਜ਼ਰੂਰ ਕਰਿਆ ਕਰੋ ਤਾਂ ਕਿ ਉਹ ਸੱਟਾਂ ਫੇਟਾਂ ਤੋਂ ਬਚੇ ਰਹਿਣ। ਜਿੱਥੇ ਵੀ ਤੁਸੀਂ ਟੂਰਨਾਮੈਂਟ ਦੇਖਣ ਜਾਂਦੇ ਜਾਂ ਲਾਈਵ ਦੇ ਵਿੱਚ ਦੇਖਦੇ ਆ, ਤਾਂ ਉੱਥੇ ਇਹਨਾਂ ਪਲੇਅਰਾਂ ਲਈ ਅਰਦਾਸ ਜ਼ਰੂਰ ਕਰਿਆ ਕਰੋ। ਤੁਹਾਡੀ ਅਰਦਾਸ ਦੇ ਨਾਲ ਬਾਬਿਓ ਇਹ ਪਲੇਅਰ ਤੰਦਰੁਸਤ ਰਹਿਣ। ਤੇ ਇਸੇ ਤਰ੍ਹਾਂ ਵੀਡੀਓ ਦੇਖਦੇ ਰਹੋ ਤੇ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਸੁਝਾਅ ਜ਼ਰੂਰ ਦਿਓ। ਜੇ ਮੇਰੇ ਤੋਂ ਪਿਛਲੀ ਵੀਡੀਓ ਦੇ ਵਿੱਚ ਕਿਸੇ ਪਲੇਅਰ ਦਾ ਗਲਤ ਨਾਮ ਲੈ ਲਿਆ ਤਾਂ ਉਹਦੇ ਲਈ ਮਾਫੀ ਚਾਹੁੰਦਾ ਵਾਂ, ਕਿਉਂਕਿ ਉਹ ਪਿਛਲੀ ਵੀਡੀਓ ਦੇ ਵਿੱਚ ਨਾਮ ਮੈਂ ਕੋਈ ਪਲੇਅਰ ਦਾ ਗਲਤ ਲੈਤਾ ਸੀ, ਪਰ ਉਹਦੇ ਵਿੱਚ ਜੋ ਪੁਆਇੰਟ ਬੋਲੇ ਗਏ ਸੀ ਉਹ ਪੁਆਇੰਟਾਂ ਤੇ ਜ਼ਰੂਰ ਨਿਗਾਹ ਕਰਿਓ ਬਈ ਕਿਸ ਗੱਲ ਮੁੱਦੇ ਤੇ ਉਹ ਵੀਡੀਓ ਬਣਾਈ ਗਈ ਸੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।